ਕਿਰਪਾ ਮੋਹਨ ਰਾਜੰ ਘਨੀ ਜਾਨ ਕੀਨੋ, ਦੁਤੀ ਪੁੱਤਰ ਤਾਤੇ ਕਿਰਪਾ ਜਾਨ ਦੀਨੋ। ਫਿਰੀ ਨਾਏ ਸੀਤਾ ਕਹਾਂ ਆਨ ਦੇਖਿਓ, ਉਹੀ ਰੂਪ ਬਾਲੰ ਸੋ ਬਾਲੰ ਬਸੇਖਿਓ। ਕਿਰਪਾ ਮੋਹਨ ਰਾਜੰ ਘਨੀ ਜਾਨ ਕੀਨੋ, ਦੁਤੀ ਪੁੱਤਰ ਤਾਤੇ ਕਿਰਪਾ ਜਾਨ ਦੀਨੋ।
ਇਤ ਸ੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਦੋਏ ਪੁੱਤਰ ਉਤਪੰਨੇ ਧਿਆਏ ਸਮਾਪਤ।
ਧਿਆਓ ਪਾਠ ਵੀ ਹੈ ਸਮਾਪਤੰ, ਧਿਆਓ ਸਮਾਪਤੰ।
ਸਮਾਪਤੰ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਸਾਹਿਬ ਜੀਓ। ਭੁਜੰਗ ਪ੍ਰਿਆਤ ਛੰਦ। ਉਤੈ ਬਾਲ ਪਾਲੈ ਇਤੈ ਔਧ ਰਾਜੰ, ਬੁਲੇ ਬਿਪ ਜਗੰ ਤਜਿਓ ਏਕ ਬਾਜੰ। ਰਿਪੰ ਨਾਸ ਹੰਤਾ ਦਇਓ ਸੰਗ ਤਾਕੈ, ਬੜੀ ਫੌਜ ਲੀਨੇ ਚਲਿਓ ਸੰਗ ਵਾਕੇ। ਫਿਰਿਓ ਦੇਸ ਦੇਸੰ ਨਰੇਸਾਨ ਬਾਜੰ, ਕਿਨੀ ਨਾਹਿ ਬਾਧਿਓ ਮਿਲੇ ਆਨ ਰਾਜੰ। ਮਹਾ ਉਗਰ ਧਨੀਆ ਬੜੀ ਫੌਜ ਲੈ ਕੇ, ਪਰੇ ਆਨ ਪਾਇੰ ਬੜੀ ਭੇਟ ਦੈ ਕੇ। ਦਿਸ਼ਾ ਚਾਰ ਜੀਤੀ ਫਿਰਿਓ ਫੇਰ ਬਾਜੀ, ਗਇਓ ਬਾਲਮੀਕੰ ਰਿਖੇ ਸਥਾਨੰ ਤਾਜੀ।
ਰਿਖ
ਗਇਓ ਬਾਲਮੀਕੰ ਰਿਖੇ
ਰਿਖ ਸਥਾਨ ਤਾਜੀ, ਰਿਖ ਪਾਠ ਕਰਨਾ।
ਗਇਓ ਬਾਲਮੀਕੰ ਰਿਖ ਸਥਾਨ ਤਾਜੀ, ਜਬੈ ਬਾਲ ਪੱਤਰੰ ਲਵੰ ਛੋਰ ਬਾਚਿਓ। ਬਡੋ ਉਗਰ
ਧੰਨਿਆ,
ਬਡੋ ਉਗਰ ਧੰਨਿਆ ਰਸੰ ਰੁਦਰ ਰਾਚਿਓ। ਬ੍ਰਿਛੰ ਬਾਜ ਬਾਂਧਿਓ ਲਖਿਓ ਸ਼ਸਤਰ ਧਾਰੀ, ਬਡੋ ਨਾਦ ਕੈ ਸਰਬ ਸੈਨਾ ਪੁਕਾਰੀ। ਕਹਾ ਜਾਤ ਰੇ ਬਾਲ ਲੀਨੇ ਤੁਰੰਗੰ, ਤਜੋ ਨਾਹਿ ਜਾਕੋ ਸਜੋ ਆਨ ਜੰਗੰ। ਸੁਣਿਓ ਨਾਮ ਜੁੱਧੰ ਜਬੈ ਸ਼ਰਵਣ ਸੂਰੰ, ਮਹਾਸ਼ਸਤਰ ਉਮ ਸੌਡੀ ਸੌਡੀ ਮਹਾਸ਼ਸਤਰ ਸੌਡੀ ਮਹਾਲੋਹ ਪੂਰੰ। ਹਠੇ ਵੀਰ ਹਾਠੈ ਸਭੈ ਸ਼ਸਤਰ ਲੈ ਕੇ, ਪਰਿਓ ਮੱਧ ਸੈਣੰ ਬਡੋ ਨਾਦ ਕਹਿ ਕੈ। ਭਲੀ ਭਾਂਤ ਮਾਰੇ ਪਚਾਰੇ ਸੋ ਸੂਰੰ, ਗਿਰੇ ਜੁਧ ਜੋਧਾ ਰਹੀ ਧੂਰ ਪੂਰੰ। ਉਠੀ ਸ਼ਸਤਰ ਝਾਰੰ ਅਪਾਰੰਤ ਵੀਰੰ, ਭ੍ਰਮੇ ਰੁੰਡ ਮੁੰਡੰ ਤਨੰ ਤਛ ਤੀਰੰ। ਗਿਰੇ ਲੁੱਥ ਪੱਥੰ ਸੋ ਜੁੱਥੰ ਜੁੱਥੰ ਜੁਥੰਤ ਬਾਜੀ,
ਜੁੱਥੰ ਤਾ ਬਾਜੀ ਤੱਤਾ ਕੱਟ ਕੱਲਾ, ਜੁੱਥੰ ਅੱਡ ਬਾਜੀ ਅੱਡ।
ਗਿਰੇ ਲੁੱਥ ਪੱਥੰ ਸੋ ਜੁੱਥੰ ਤਾ ਬਾਜੀ, ਭ੍ਰਮੈ ਛੂਛ ਹਾਥੀ ਬਿਨਾ ਸਵਾਰ ਤਾਜੀ। ਗਿਰੇ ਸ਼ਸਤਰਹੀਣੰ ਬੇਅਸਤਰੰਤ
ਵਿਅਸਤਰੰ ਤਾ ਸੂਰੰ।
ਤੱਤਾ।
ਗਿਰੇ ਸ਼ਸਤਰਹੀਣੰ ਬਿਅਸਤਰੰ ਤਸੂਰੰ, ਹਸੇ ਭੂਤ ਪ੍ਰੇਤੰ ਭ੍ਰਮੀ ਗੈਣ ਹੂਰੰ, ਘਣੰ ਘੋਰ ਨੀਸਾਨ ਬੱਜੇ ਅਪਾਰੰ, ਖਹੇ ਵੀਰ ਧੀਰੰ ਉਠੀ ਸ਼ਸਤਰ ਧਾਰੰ ਝਾਰੰ, ਖਹੇ ਵੀਰ ਧੀਰੰ ਉਠੀ ਸ਼ਸਤਰ ਝਾਰੰ, ਚੱਲੇ ਚਾਰ ਚਿੱਤਰੰ ਵਿਚਿੱਤਰੰ ਤ ਬਾਣੰ, ਵਿਚਿੱਤਰੰ ਤ ਬਾਣੰ, ਰਣੰ ਰੋਸ ਰੱਜੇ ਮਹਾ ਤੇਜ ਵਾਣੰ। ਚਾਚਰੀ ਛੰਦ। ਉਠਾਈ ਦਿਖਾਈ ਨਚਾਈ ਚਲਾਈ, ਭਰਮਾਈ ਦਿਖਾਈ ਕੰਪਾਈ ਚਖਾਈ, ਕਤਾਰੀ ਅਪਾਰੀ ਪ੍ਰਹਾਰੀ ਸੋਨਾਰੀ, ਪਚਾਰੀ ਪ੍ਰਹਾਰੀ ਹਕਾਰੀ ਕਟਾਰੀ, ਉਠਾਏ ਗਿਰਾਏ ਭਗਾਏ ਦਿਖਾਏ, ਚਲਾਏ ਪਚਾਏ ਤਰਸਾਏ ਚੁਟਾਏ।